ਬਿਨਾਂ ਤੇਲ ਤੋਂ ਅਦਰਕ, ਹਰੀ ਮਿਰਚ ਤੇ ਗਲਗਲ ਦਾ ਅਚਾਰ ਕਦੇ ਵੀ ਨਹੀਂ ਹੋਵੇਗਾ ਖਰਾਬ। ਇਸ ਤਰ੍ਹਾਂ ਬਣਾਓ ਮੇਰੇ ਤਰੀਕੇ ਨਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਹੋਰ ਜੀ ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ ਤੇ ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ। ਤੇ ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਗਲਗਲਾਂ। ਗਲਗਲਾਂ ਬਹੁਤ ਹੀ ਆ ਰਹੀਆਂ ਅੱਜ ਕੱਲ੍ਹ, ਵਧੀਆ ਆ। ਤੇ ਇਹ ਬਹੁਤ ਤਰ੍ਹਾਂ ਦਾ ਅਚਾਰ ਵੀ ਬਣ ਰਿਹਾ ਹੈ ਅੱਜ ਕੱਲ੍ਹ ਗਲਗਲ ਦਾ। ਤੇ ਇਹ ਨਾਲ ਮੈਂ ਤੁਹਾਨੂੰ ਅਦਰਕ ਦਿਖਾ ਰਹੀ ਹਾਂ, ਬਿਲਕੁਲ ਫਰੈਸ਼, ਬਹੁਤ ਵਧੀਆ ਤਾਜ਼ਾ ਅਦਰਕ ਆ, ਤਾਜ਼ੀਆਂ ਗਲਗਲਾਂ ਆ। ਤੇ ਕੁਛ ਮੈਂ ਲਈਆਂ ਹਰੀਆਂ ਮਿਰਚਾਂ। ਇਹ ਅਸੀਂ ਅਚਾਰ ਬਣਾਉਣਾ ਜੀ ਬਿਨਾਂ ਤੇਲ ਤੋਂ। ਬਿਨਾਂ ਤੇਲ ਤੋਂ ਅਚਾਰ ਜੇ ਤੁਸੀਂ ਹੈ ਨਾ ਬਣਾਉਂਗੇ, ਕਦੇ ਵੀ ਖਰਾਬ ਨਹੀਂ ਹੋਣਾ, ਜਿੰਨਾ ਚਿਰ ਮਰਜ਼ੀ ਰੱਖੋਗੇ। ਤੇ ਬਿਨਾਂ ਤੇਲ ਤੋਂ ਅਚਾਰ ਦਾ ਜਿਹੜਾ ਜਾਇਕਾ ਹੀ ਅਲੱਗ ਹੁੰਦਾ ਆ, ਟੇਸਟ ਬਹੁਤ ਵਧੀਆ ਹੁੰਦਾ ਆ ਜੀ। ਆਹ ਦੇਖੋ, ਇਸ ਤਰ੍ਹਾਂ ਮੈਂ ਅਦਰਕ ਲੈ ਲੈਣਾ, ਜਿੰਨੀ ਕੁ ਜ਼ਰੂਰਤ ਆ, ਤੁਸੀਂ ਜਿੰਨਾ ਕੁ ਪਾਉਣਾ ਚਾਹੁੰਦੇ ਹੋ, ਪਰ ਖਾਣ ਨੂੰ ਟੇਸਟੀ ਬੜਾ ਲੱਗਦਾ ਆ ਜਦੋਂ ਆਪਾਂ ਰੋਟੀ ਸਬਜ਼ੀ ਦੇ ਨਾਲ ਖਾਂਦੇ ਹਾਂ ਜਾਂ ਵੈਸੇ ਹੀ ਪਰੌਂਠੇ ਦੇ ਨਾਲ ਖਾਂਦੇ ਹਾਂ, ਅਦਰਕ ਵੀ ਨਾਲ ਖਾਂਦੇ ਹਾਂ ਅਤੇ ਬਹੁਤ ਟੇਸਟੀ। ਅਤੇ ਹਰੀਆਂ ਮਿਰਚਾਂ ਦਾ ਜਾਇਕਾ ਇਹਦੇ ਵਿੱਚ ਬਹੁਤ ਹੀ ਬੇਕਮਾਲ ਜਾਇਕਾ ਹੁੰਦਾ ਜੋ ਆਉਂਦਾ ਆ ਜੀ। ਇਸ ਤਰ੍ਹਾਂ ਅਦਰਕ ਨੂੰ ਮੈਂ ਨਾ ਛਿੱਲ ਲੈਣਾ ਚੰਗੀ ਤਰ੍ਹਾਂ। ਛਿੱਲ ਕੇ ਬਿਲਕੁਲ ਸਾਫ ਸੁਥਰਾ ਅਦਰਕ ਹੋਣਾ ਚਾਹੀਦਾ ਆ। ਜ਼ਿਆਦਾ ਜਿਸ ਤਰ੍ਹਾਂ ਜ਼ਿਆਦਾ ਪੱਕਿਆ ਜਿਹਾ ਅਦਰਕ ਹੁੰਦਾ, ਉਹ ਨਹੀਂ ਹੋਣਾ ਚਾਹੀਦਾ, ਨਾ ਹੀ ਜ਼ਿਆਦਾ ਕੱਚਾ ਹੋਣਾ ਚਾਹੀਦਾ ਆ। ਅਤੇ ਇਹ ਬਹੁਤ ਵਧੀਆ, ਬਹੁਤ ਸੌਖੇ ਤਰੀਕੇ ਦੇ ਨਾਲ ਅਚਾਰ ਬਣ ਕੇ ਤਿਆਰ ਹੁੰਦਾ ਆ। ਕੋਈ ਖਰਚਾ ਨਹੀਂ ਆਉਂਦਾ, ਸਿਰਫ ਆਪਾਂ ਇਹਦੇ ਵਿੱਚ ਹਲਦੀ, ਨਮਕ ਵਗੈਰਾ ਪਾਉਣਾ ਆ, ਹੋਰ ਕੋਈ ਚੀਜ਼ਾਂ ਨਹੀਂ ਪਾਉਣੀਆਂ। ਇਹ ਅਚਾਰ ਇੰਨਾ ਟੇਸਟੀ ਬਣਦਾ ਆ ਨਾ, ਅਤੇ ਹਰ ਕੋਈ ਇਹਨੂੰ ਬਣਾ ਸਕਦਾ ਆ, ਕੋਈ ਵੀ ਬਣਾ ਸਕਦਾ ਆ। ਇੱਦਾਂ ਨਹੀਂ ਹੁੰਦਾ ਕਿ ਸਾਨੂੰ ਬਣਾਉਣਾ ਨਹੀਂ ਆਉਂਦਾ ਜਾਂ ਨਹੀਂ ਬਣਾ ਸਕਦੇ। ਇਹ ਅਚਾਰ ਇੰਨਾ ਸੌਖੇ ਤਰੀਕੇ ਦੇ ਨਾਲ ਅਤੇ ਵਧੀਆ ਟੇਸਟੀ ਬਣਦਾ ਆ। ਅਦਰਕ ਨੂੰ ਮੈਂ ਛਿੱਲ ਕੇ ਧੋ ਲਿਆ ਅਤੇ ਹੁਣ ਸੁੱਕੇ ਕੱਪੜੇ ਦੇ ਨਾਲ ਬਿਲਕੁਲ ਇਹਨੂੰ ਸੁੱਖ ਕਰਨਾ ਆ, ਤਾਂ ਜੋ ਜਿਹੜਾ ਇਹਦੇ ਵਿੱਚ ਇਹਨੂੰ ਧੋਣ ਦੇ ਬਾਅਦ ਇਹਦੇ ਵਿੱਚ ਪਾਣੀ ਲੱਗਿਆ ਹੁੰਦਾ, ਪਾਣੀ ਨਾਲ ਧੋਤਿਆ ਹੁੰਦਾ ਆ, ਉਹ ਪੂਰੀ ਤਰ੍ਹਾਂ ਇਹ ਸਾਫ਼ ਕਰ ਲੈਣਾ। ਦੇਖੋ, ਇਸ ਤਰ੍ਹਾਂ ਮਤਲਬ ਕੱਪੜੇ ਦੇ ਨਾਲ ਇਹਨੂੰ ਬਿਲਕੁਲ ਸੁੱਕਾ ਕਰ ਲੈਣਾ ਅਦਰਕ ਨੂੰ। ਇਹਨੂੰ ਕਰਕੇ ਇਹਨੂੰ ਮੈਂ ਇੱਧਰ ਰੱਖ ਲਿਆ ਅਤੇ ਗਲਗਲਾਂ ਵੀ ਮੈਂ ਧੋ ਕੇ ਸਾਫ਼ ਕਰ ਰਹੀ ਹਾਂ। ਇਹਨਾਂ ਨੂੰ ਵੀ ਮੈਂ ਚੰਗੀ ਤਰ੍ਹਾਂ, ਵੈਸੇ ਸਾਫ਼ ਕੀਤੀਆਂ ਹੋਈਆਂ ਸੀ, ਮੈਂ ਦੁਬਾਰਾ ਫਿਰ ਸਾਫ਼ ਕਰ ਰਹੀ ਹਾਂ ਕਿ ਪਾਣੀ ਨਾ ਹੋਵੇ। ਅਤੇ ਨਾਲ ਹੀ ਜਿਹੜੀਆਂ ਹਰੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ, ਤੁਸੀਂ ਜ਼ਿਆਦਾ ਵੀ ਲੈ ਸਕਦੇ ਆ, ਅਤੇ ਹਰੀਆਂ ਮਿਰਚਾਂ ਵੀ ਪਾ ਲਿਓ, ਬਹੁਤ ਟੇਸਟੀ ਲੱਗਦੀਆਂ ਆ। ਆਹ ਦੇਖੋ ਜੀ, ਇਸ ਤਰ੍ਹਾਂ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਹਨਾਂ ਨੂੰ ਕੱਟਣਾ ਕਿੱਦਾਂ ਆ। ਅਤੇ ਇੱਕੋ ਜਿਹੇ ਅਸੀਂ ਪੀਸ ਕੱਟਣੇ ਆ ਗਲਗਲ ਦੇ, ਅਦਰਕ ਦੇ। ਅਤੇ ਨਾਲ ਇਹ ਤੁਸੀਂ ਦੇਖੋ, ਇਸ ਤਰ੍ਹਾਂ ਗਲਗਲ ਲੈ ਲੈਣੀ ਆ, ਇਹਨੂੰ ਆਪਾਂ ਕੱਟ ਲੈਣਾ ਆ। ਇੱਕ ਜੇ ਜਿਸ ਤਰ੍ਹਾਂ ਦੀਆਂ ਵੀ ਤੁਸੀਂ ਪੀਸ ਕੱਟਣੇ ਚਾਹੁੰਦੇ ਆ, ਕੱਟ ਸਕਦੇ ਆ। ਇਹਦੇ ਵਿੱਚ ਇੱਕ ਬੀਜ ਹੁੰਦਾ ਆ, ਅਗਰ ਤੁਸੀਂ ਬੀਜ ਕੱਢ ਸਕਦੇ ਆ ਤਾਂ ਕੱਢ ਲਓ, ਨਹੀਂ ਤਾਂ ਕੋਈ ਗੱਲ ਨਹੀਂ। ਅਤੇ ਆਹ ਦੇਖੋ ਕਿੰਨੀਆਂ ਵਧੀਆ ਗਲਗਲਾਂ, ਬਿਲਕੁਲ ਜੂਸੀ ਗਲਗਲਾਂ ਆ ਅਤੇ ਅਚਾਰ ਵੀ ਇਹਨਾਂ ਦਾ ਬਹੁਤ ਵਧੀਆ ਬਣਦਾ ਆ।
ਤੁਸੀਂ ਇਹਦੀ ਇੱਕ ਇੱਕ ਆਹ ਤੁਹਾਨੂੰ ਮੈਂ ਇੱਕ ਨਿੰਬੂ ਦਿਖਾ ਰਹੀ ਹਾਂ, ਇਸ ਤਰ੍ਹਾਂ ਦੇ ਨਿੰਬੂ ਹੁੰਦੇ, ਉਹਨਾਂ ਦੀ ਵੀ ਜੀ ਲੈਮਨ ਟੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਉਹ ਵੀ ਮੈਂ ਤੁਹਾਨੂੰ ਰੈਸਪੀ ਦਊਂਗੀ, ਬਹੁਤ ਸੌਖੀ ਆ ਅਤੇ ਪੀਣ ਨੂੰ ਬਹੁਤ ਹੀ ਟੇਸਟੀ ਲੱਗਦੀ ਆ, ਖੱਟੀ ਮਿੱਠੀ। ਅਤੇ ਇਸ ਤਰ੍ਹਾਂ ਨਾ ਇਹਦਾ ਤੁਸੀਂ ਗਲਗਲ ਦਾ ਪੀਸ ਕੱਟ ਲੈਣਾ ਇਸ ਤਰ੍ਹਾਂ। ਜ਼ਿਆਦਾ ਵੱਡਾ ਪੀਸ ਨਹੀਂ ਕੱਟਣਾ, ਕਿਉਂਕਿ ਜਦੋਂ ਅਸੀਂ ਪੀਸ ਵੱਡੇ ਕੱਟਦੇ ਹਾਂ, ਕਈ ਵਾਰੀ ਕੋਈ ਅਚਾਰ ਅਗਰ ਕੋਈ ਮੰਗਦਾ ਆ, ਆਪਾਂ ਛੋਟਾ ਪੀਸ ਹੋਵੇ ਦੇ ਸਕਦੇ ਹਾਂ, ਪਰ ਜਦੋਂ ਅਚਾਰ ਕੋਈ ਨਹੀਂ ਖਾਂਦਾ ਤਾਂ ਉਹ ਵੇਸਟ ਜਾਂਦਾ ਆ। ਸੋ ਇਸ ਕਰਕੇ ਹਰ ਇੱਕ ਚੀਜ਼ ਮੁੱਲ ਦੀ ਹੁੰਦੀ ਆ, ਮਹਿੰਗੇ ਭਾਅ ਦੀ ਚੀਜ਼ ਹੁੰਦੀ ਆ। ਗਲਗਲਾਂ ਵੀ ਮਹਿੰਗੀਆਂ ਆ, ਆ ਤਾਂ ਰਹੀਆਂ ਪਰ ਮਹਿੰਗੀਆਂ ਆ ਰਹੀਆਂ, ਇਸ ਵਾਰ ਘੱਟ ਆ ਰਹੀਆਂ ਥੋੜ੍ਹੀਆਂ ਜਿਹੀਆਂ। ਅਤੇ ਇਸ ਕਰਕੇ ਜੀ ਤੁਸੀਂ ਛੋਟੇ ਪੀਸ ਕੱਟੋ ਜਿੰਨੇ ਕੁ ਕੋਈ ਖਾ ਸਕੇ, ਅਤੇ ਜੇ ਕਿਸੇ ਨੂੰ ਨਾ ਵੀ ਪਸੰਦ ਆਵੇ ਤਾਂ ਵੀ ਉਨਾ ਕੁ ਥੋੜ੍ਹਾ ਜਿਹਾ ਪੀਸ ਖਾਧਾ ਜਾ ਸਕੇ, ਤਾਂ ਜੋ ਕੋਈ ਵੀ ਚੀਜ਼ ਸਾਡੀ ਵੇਸਟ ਨਾ ਜਾਵੇ। ਅਤੇ ਜੀ ਚਲਦੀ ਚਲਦੀ ਵੀਡੀਓ ਨੂੰ ਤੁਸੀਂ ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ, ਸਬਸਕ੍ਰਾਈਬ ਜੇਕਰ ਨਹੀਂ ਕੀਤਾ, ਪਹਿਲੀ ਵਾਰੀ ਵੀਡੀਓ ਦੇਖ ਰਹੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਖੁਸ਼ ਰਹੋ ਜੀ, ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਵਾਹਿਗੁਰੂ ਉਹਨਾਂ ਨੂੰ ਵੀ ਖੁਸ਼, ਤੰਦਰੁਸਤ, ਆਬਾਦ ਅਤੇ ਚੜ੍ਹਦੀ ਕਲਾ 'ਚ ਰੱਖੇ ਜੀ। ਆਹ ਦੇਖੋ, ਇਸ ਤਰ੍ਹਾਂ ਇੱਕੋ ਜਿਹੇ ਪੀਸ ਕੱਟਣੇ ਆ ਸਾਰੇ। ਇਸ ਤਰ੍ਹਾਂ ਨਹੀਂ ਕਰਨਾ ਕੋਈ ਵੱਡਾ ਪੀਸ ਅਤੇ ਕੋਈ ਛੋਟਾ ਪੀਸ, ਇਸ ਤਰ੍ਹਾਂ ਨਹੀਂ ਕਰਨਾ। ਇਹਨਾਂ ਨੂੰ ਮੈਂ ਇੱਕ ਖੁੱਲ੍ਹੇ ਬਰਤਨ ਦੇ ਵਿੱਚ ਆਪਾਂ ਪਾਉਂਦੇ ਜਾਣਾ ਆ, ਕਿਉਂਕਿ ਆਪਾਂ ਫਿਰ ਮਸਾਲੇ ਵੀ ਜੋ ਵੀ ਇਹਦੇ ਵਿੱਚ ਪਾਉਣਾ ਸਾਰਾ ਕੁਛ ਮਿਕਸ ਕਰਨਾ ਆ। ਅਤੇ ਇਸੇ ਤਰ੍ਹਾਂ ਹੀ ਤੁਸੀਂ ਦੂਸਰੀ ਗਲਗਲ ਦੇਖੋ, ਤੁਹਾਨੂੰ ਮੈਂ ਉਹ ਵੀ ਕੱਟ ਕੇ ਦਿਖਾ ਰਹੀ ਹਾਂ। ਮੈਂ ਦੂਸਰੇ ਤਰੀਕੇ ਨਾਲ ਵੀ ਕੱਟ ਰਹੀ ਹਾਂ ਇਸ ਗਲਗਲ ਨੂੰ। ਆ ਦੇਖੋ, ਇਸ ਤਰ੍ਹਾਂ ਪਹਿਲਾਂ ਮੈਂ ਗੁਲਾਈ 'ਚ ਕੱਟਿਆ ਸੀ, ਹੁਣ ਇਸ ਤਰ੍ਹਾਂ ਕੱਟ ਰਹੀ ਹਾਂ। ਅਤੇ ਇਹਨਾਂ ਨੂੰ ਵੀ ਇਸ ਤਰ੍ਹਾਂ ਜਿੰਨੇ ਵੀ ਤੁਹਾਨੂੰ ਪੀਸ ਪਸੰਦ ਆ, ਵੱਡੇ ਛੋਟੇ, ਉਸ ਹਿਸਾਬ ਨਾਲ ਤੁਸੀਂ ਪੀਸ ਕਰ ਲੈਣੇ ਆ ਜੀ। ਅਚਾਰ ਬਹੁਤ ਵਧੀਆ ਟੇਸਟੀ ਬਣਦਾ। ਕੋਈ ਵੀ ਆਪਾਂ ਚੀਜ਼ ਬਣਾਉਂਦੇ ਆ ਨਾ, ਅਚਾਰ ਕਿਸੇ ਵੀ ਕਿਸਮ ਦਾ ਬਣਾਉਂਦੇ ਆ, ਬਸ ਉਹਦੇ ਵਿੱਚ ਕੁਛ ਆਪਾਂ ਨੂੰ ਧਿਆਨ ਰੱਖਣ ਯੋਗ ਗੱਲਾਂ ਹੁੰਦੀਆਂ ਆ, ਜੋ ਕਿ ਉਹ ਆਪਾਂ ਜੇ ਉਹਨਾਂ ਦਾ ਖਿਆਲ ਰੱਖਾਂਗੇ ਤਾਂ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਮੇਰੀਆਂ ਭੈਣਾਂ ਵਧੀਆ ਸਮਝ ਵਾਲੀਆਂ, ਸਾਰੇ ਸਮਝ ਵਾਲੀਆਂ ਭੈਣਾਂ ਆ, ਸਾਰੇ ਸਮਝ ਵਾਲੇ ਤਰੀਕੇ ਨਾਲ ਹੀ ਕੰਮ ਕਰਦੀਆਂ ਕਿਚਨ ਦਾ। ਸੋ ਜੀ ਕਈ ਵਾਰ ਬੱਚਿਆਂ ਤੋਂ ਵੀ ਮਿਸਟੇਕ ਹੋ ਜਾਂਦੀ ਹੈ, ਜਿੱਦਾਂ ਗਿੱਲਾ ਚਮਚਾ ਲੱਗ ਜਾਂਦਾ ਤਾਂ ਅਚਾਰ ਸਾਰਾ ਖਰਾਬ ਹੋ ਜਾਂਦਾ ਆ। ਬਰਤਨ ਜਿਸ ਅਚਾਰ ਦੇ ਵਿੱਚ ਆਪਾਂ ਅਚਾਰ ਨੂੰ ਜਿਸ ਬਰਤਨ ਦੇ ਵਿੱਚ ਪਾਉਣਾ ਆ, ਉਹ ਜਿਹੜਾ ਬਰਤਨ ਹੁੰਦਾ ਆ ਅਚਾਰ ਵਾਲਾ, ਉਹ ਵੀ ਬਿਲਕੁਲ ਸਾਫ਼ ਸੁਥਰਾ ਅਤੇ ਸੁੱਕਾ ਹੋਣਾ ਚਾਹੀਦਾ ਆ, ਉਹ ਵੀ ਗਿੱਲਾ ਨਹੀਂ ਹੋਣਾ ਚਾਹੀਦਾ। ਧੁੱਪਾਂ ਬਹੁਤ ਪੈ ਰਹੀਆਂ ਜੀ ਹੁਣ ਧੁੱਪਾਂ, ਅਤੇ ਤੁਸੀਂ ਧੁੱਪੇ ਉਹ ਭਾਂਡੇ ਨੂੰ ਪਹਿਲਾਂ ਸੁਕਾ ਲਓ, ਜੇ ਰੱਖ ਲਓ ਜਿਹਦੇ ਵਿੱਚ ਆਪਾਂ ਅਚਾਰ ਪਾਉਣਾ ਆ। ਸੋ ਜੀ ਇਸ ਤਰ੍ਹਾਂ ਮੈਂ ਸਾਰੀਆਂ ਗਲਗਲਾਂ ਕੱਟ ਕੇ ਤਿਆਰ ਕਰ ਲਈਆਂ, ਦੇਖ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਕੱਟਣਾ ਆ ਜੀ ਅਦਰਕ। ਅਦਰਕ ਨੂੰ ਵੀ ਇਸੇ ਤਰ੍ਹਾਂ ਹੀ ਇਹ ਉਸੇ ਹਿਸਾਬ ਨਾਲ ਅਦਰਕ ਦੇ ਪੀਸ ਜਿਹੜੇ ਪਰ ਤੁਸੀਂ ਲੰਬੇ ਕੱਟਣੇ ਆ। ਯਕੀਨ ਜਾਣਿਓ, ਜਦੋਂ ਆਪਾਂ ਅਦਰਕ ਨੂੰ, ਅਚਾਰੀ ਅਦਰਕ ਨੂੰ ਆਪਾਂ ਰੋਟੀ ਦੇ ਨਾਲ ਖਾਂਦੇ ਹਾਂ ਨਾ, ਇੱਕ ਬਾਈਟ ਲੈਂਦੇ ਹਾਂ ਰੋਟੀ ਦੀ ਅਤੇ ਨਾਲ ਇਹਨੂੰ ਅਚਾਰ ਦੀ ਵੀ ਇੱਕ ਬਾਈਟ ਲੈਂਦੇ ਹਾਂ ਅਦਰਕ ਦੀ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ, ਕੋਈ ਕੌੜਾ ਨਹੀਂ ਲੱਗਦਾ, ਬਹੁਤ ਵਧੀਆ ਟੇਸਟ ਆਉਂਦਾ ਆ ਅਤੇ ਜੋ ਸਾਡੀ ਸਿਹਤ ਵਾਸਤੇ ਵੀ ਠੀਕ ਆ, ਫਾਇਦੇਮੰਦ ਆ ਜੀ। ਸੋ ਇਸ ਕਰਕੇ ਤੁਸੀਂ ਅਦਰਕ ਜ਼ਰੂਰ ਪਾਇਓ। ਹਰੀ ਮਿਰਚ ਪਾਉਣ ਦਾ ਇਹ ਫਾਇਦਾ ਹੁੰਦਾ ਆ ਕਿ ਜਿਹੜੀ ਹਰੀ ਮਿਰਚ ਹੁੰਦੀ ਆ, ਇਹਦੇ ਨਾਲ ਅਚਾਰ ਦਾ ਜਾਇਕਾ ਹੀ ਅਲੱਗ ਹੋ ਜਾਂਦਾ ਆ ਅਤੇ ਫਲੇਵਰ, ਟੇਸਟ, ਸਮੈਲ ਬਹੁਤ ਹੀ ਵਧੀਆ ਇਹਦੀ ਹੋ ਜਾਂਦੀ ਆ ਅਚਾਰ ਦੀ। ਖਰਾਬ ਕਦੇ ਨਹੀਂ ਹੁੰਦਾ, ਕਦੇ ਵੀ ਅਚਾਰ ਖਰਾਬ ਨਹੀਂ ਹੁੰਦਾ ਹੈਗਾ। ਬਸ ਇਹ ਬਿਨਾਂ ਤੇਲ ਤੋਂ ਅਚਾਰ ਬਣਾਉਣਾ ਆ। ਜਿੰਨਾ ਆਪਾਂ ਇਹ ਸਿੰਪਲ ਤਰੀਕੇ ਨਾਲ ਅਚਾਰ ਬਣਾਉਣਾ, ਉਨਾ ਹੀ ਵੱਧ ਟੇਸਟੀ ਅਚਾਰ ਬਣ ਕੇ ਸਾਡਾ ਤਿਆਰ ਹੋਣਾ ਆ ਜੀ। ਲਓ ਜੀ, ਅਦਰਕ ਨੂੰ ਵੀ ਇਸ ਤਰ੍ਹਾਂ ਆਪਾਂ ਸਾਰੇ ਅਦਰਕ ਨੂੰ ਕੱਟ ਲਿਆ ਆ ਅਤੇ ਅਦਰਕ ਨੂੰ ਵੀ ਆਪਾਂ ਇਹਦੇ ਵਿੱਚ ਹੀ ਮਿਕਸ ਕਰ ਲੈਣਾ ਹੈ ਜੀ। ਆਹ ਦੇਖੋ, ਜਿਹੜਾ ਆਪਾਂ ਗਲਗਲਾਂ ਕੱਟ ਕੇ ਰੱਖੀਆਂ ਹੋਈਆਂ, ਇਹਦੇ ਵਿੱਚ ਅਦਰਕ ਵੀ ਮਿਕਸ ਕਰ ਲੈਣਾ ਆ। ਮਿਕਸ ਕਰਨ ਤੋਂ ਬਾਅਦ ਜੀ ਭਾਂਡਾ ਖੁੱਲ੍ਹਾ ਹੋਣਾ ਚਾਹੀਦਾ, ਜਿਸ ਭਾਂਡੇ 'ਚ ਆਪਾਂ ਮਿਕਸ ਕਰਨੇ ਆ ਇਹ ਚੀਜ਼ਾਂ, ਉਹ ਵੀ ਸਾਫ਼ ਸੁਥਰਾ ਹੋਣਾ ਚਾਹੀਦਾ ਆ। ਅਤੇ ਮੈਨੂੰ ਅਦਰਕ ਘੱਟ ਲੱਗ ਰਿਹਾ ਸੀ ਅਤੇ ਥੋੜ੍ਹਾ ਜਿਹਾ ਅਦਰਕ ਆ ਦੇਖੋ, ਮੈਂ ਉਸੇ ਵੇਲੇ ਜਲਦੀ ਜਲਦੀ ਇਹਨੂੰ ਕੱਟ ਕੇ ਪਾ ਰਹੀ ਹਾਂ, ਕਿਉਂਕਿ ਜਦੋਂ ਆਪਾਂ ਅਚਾਰੀ ਅਦਰਕ ਖਾਂਦੇ ਹਾਂ ਨਾ, ਚਾਹੇ ਤੁਸੀਂ ਨਮਕੀਨ ਚਾਵਲਾਂ ਨਾਲ, ਜੀਰਾ ਰਾਈਸ ਦੇ ਨਾਲ ਜਾਂ ਮਟਰਾਂ ਵਾਲੇ ਚਾਵਲਾਂ ਨਾਲ, ਵੈਜੀਟੇਬਲ ਰਾਈਸ ਜਿਹੜੇ ਆਪਾਂ ਬਣਾਉਂਦੇ ਉਹਨਾਂ ਨਾਲ ਤੁਸੀਂ ਹੈ ਨਾ ਅਦਰਕ ਖਾਓਗੇ ਤਾਂ ਬਹੁਤ ਟੇਸਟੀ ਲੱਗਦਾ ਆ ਖਾਣ ਨੂੰ, ਕੋਈ ਹੋਰ ਚੀਜ਼ ਦੀ ਜ਼ਰੂਰਤ ਹੀ ਨਹੀਂ ਪੈਂਦੀ ਹੈਗੀ ਅਗਰ ਤੁਸੀਂ ਅਚਾਰੀ ਅਦਰਕ ਨਾਲ ਲਓਗੇ ਤਾਂ ਵਧੀਆ ਲੱਗਦਾ ਆ। ਇਹ ਹੈਗੀਆਂ ਜੀ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਮੈਂ ਬਿਲਕੁਲ ਧੋ ਕੇ, ਸੁਕਾ ਕੇ, ਸਾਫ਼ ਸੁਥਰਾ ਰੱਖਿਆ ਸੀ। ਬਹੁਤ ਜ਼ਿਆਦਾ ਨਹੀਂ ਮੈਂ ਪਾਈਆਂ, ਥੋੜ੍ਹੀਆਂ ਹੀ ਪਾਈਆਂ, ਇੱਕ ਜਾਇਕੇ ਲਈ, ਇੱਕ ਟੇਸਟ ਲਈ, ਫਲੇਵਰ ਲਈ, ਅਤੇ ਇਹਦੀ ਖੁਸ਼ਬੂ ਬਹੁਤ ਸੋਹਣੀ ਹੁੰਦੀ ਹੈ ਇਹਨਾਂ ਮਿਰਚਾਂ ਦੀ। ਅਤੇ ਇਹਨਾਂ ਮਿਰਚਾਂ ਨੇ ਆਪਣੇ ਆਪ ਹੀ ਇਹਦੀਆਂ ਜਿਹੜੀਆਂ ਗਲਗਲ ਦਾ ਰਸਾ ਜੂਸ ਨਿਕਲਣਾ, ਜਦੋਂ ਆਪਾਂ ਇਹਨਾਂ ਵਿੱਚ ਨਮਕ ਵਗੈਰਾ ਪਾ ਕੇ ਰੱਖਣਾ ਤਾਂ ਇਹਨਾਂ ਨੇ ਵੀ ਬਿਲਕੁਲ ਰਸ ਦੇ ਨਾਲ ਭਰ ਜਾਣਾ ਮਿਰਚਾਂ ਨੇ। ਆਪਣੇ ਟੇਸਟ ਦੇ ਮੁਤਾਬਕ ਨਮਕ ਪਾਉਣਾ, ਪਰ ਟੇਸਟ ਤੋਂ ਵੱਧ ਨਮਕ ਪਾਉਣਾ ਆ। ਟੇਸਟ ਦੇ ਮੁਤਾਬਕ ਮੈਂ ਕਹਿ ਰਹੀ ਹਾਂ, ਪਰ ਟੇਸਟ ਦੇ ਮੁਤਾਬਕ ਆਪਾਂ ਕਹਿੰਦੇ ਹੁੰਦੇ ਹਾਂ। ਹੁਣ ਇਸ ਅਚਾਰ ਦੇ ਵਿੱਚ ਟੇਸਟ ਤੋਂ ਜ਼ਿਆਦਾ ਨਮਕ ਪੈਂਦਾ ਆ। 3 ਚਮਚੇ ਫੁੱਲ ਭਰ ਕੇ ਮੈਂ ਇਹਦੇ ਵਿੱਚ ਪਾ ਲਏ ਆ। ਅਗਰ ਘੱਟ ਹੋਇਆ ਤਾਂ ਦੁਬਾਰਾ ਪਾਵਾਂਗੇ। ਅੱਧਾ ਚਮਚ ਇਹਦੇ ਵਿੱਚ ਹਲਦੀ ਜਾਊਗੀ ਜੀ। ਹਲਦੀ ਵੀ ਸਾਡੇ ਘਰ ਦੀ ਆ ਅਤੇ ਉਹ ਸੋ ਮੈਂ ਜ਼ਿਆਦਾ ਨਹੀਂ ਪਾਈ ਕਿਉਂਕਿ ਬਹੁਤ ਹੀ ਤੇਜ਼ ਆ, ਬਹੁਤ ਹੀ ਵਧੀਆ ਆ, ਖੁਸ਼ਬੂਦਾਰ ਆ। ਅਤੇ ਚੌਥਾਈ ਚਮਚ ਮੈਂ ਇਹਦੇ ਵਿੱਚ ਕੁੱਟੀ ਲਾਲ ਮਿਰਚ ਪਾਣੀ, ਇਹਦਾ ਟੇਸਟ ਬਹੁਤ ਸੋਹਣਾ ਆਉਂਦਾ। ਘਰ ਦੀ ਮਿਰਚ ਆ ਜੀ, ਕੁੱਟੀ ਉਹ ਲਾਲ ਮਿਰਚ। ਅਤੇ ਇਸ ਤਰ੍ਹਾਂ ਇਹ ਸਾਰੇ ਮਸਾਲੇ ਪਾਉਣ ਤੋਂ ਬਾਅਦ ਥੋੜ੍ਹੀ ਜਿਹੀ ਮੈਂ ਪਾਤੀ ਇਹਦੇ ਵਿੱਚ, ਚੌਥਾਈ ਟੀਸਪੂਨ ਹੀ ਮੈਂ ਪਾਤੀ ਦੇਗੀ ਮਿਰਚ, ਕਿਉਂਕਿ ਆਹ ਦੇਖੋ ਹੁਣ ਇਹਨੂੰ ਮੈਂ ਗਲਵਜ਼ ਪਾ ਲਏ ਆ ਹੱਥ ਨੂੰ ਅਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਅਚਾਰ ਨੂੰ ਮਿਕਸ ਕਰ ਦੇਣਾ ਆ, ਕਿਉਂਕਿ ਵੈਸੇ ਵੀ ਆਪਾਂ ਹੈਂਡ ਵਾਸ਼ ਕੀਤੇ ਹੁੰਦੇ, ਅਗਰ ਤੁਸੀਂ ਵੈਸੇ ਮਿਲਾਉਣਾ ਚਾਹੁੰਦੇ ਮਿਲਾ ਸਕਦੇ ਹੋ, ਪਰ ਮੇਰੇ ਹੱਥ ਨੂੰ ਥੋੜ੍ਹਾ ਜਿਹਾ ਕੱਟ ਲੱਗ ਗਿਆ ਸੀ ਜਦੋਂ ਮੈਂ ਕੱਟ ਰਹੀ ਸੀ ਅਦਰਕ, ਸੋ ਮੇਰੇ ਮਸਾਲਾ ਲੱਗ ਰਿਹਾ ਸੀ ਹੱਥ ਦੇ ਉੱਤੇ। ਇਸ ਕਰਕੇ ਜੀ ਆਹ ਦੇਖੋ ਮੈਂ ਸਾਰੇ ਅਚਾਰ ਨੂੰ ਪੂਰੀ ਤਰ੍ਹਾਂ ਮਿਕਸ ਕਰ ਲਿਆ ਜੀ।
ਲਓ ਜੀ, ਅਚਾਰ ਸਾਡਾ ਬਣ ਕੇ ਤਿਆਰ ਹੋ ਗਿਆ। ਧੁੱਪੇ ਰੱਖਣ ਦੀ ਕੋਈ ਜ਼ਰੂਰਤ ਨਹੀਂ। ਮੇਰਾ ਥੋੜ੍ਹਾ ਜਿਹਾ ਡੱਬਾ ਨਾ ਥੱਲੇ ਡਿੱਗਣ ਨਾਲ ਟੁੱਟ ਗਿਆ ਤੇ ਮੈਂ ਬਾਹਰਲੇ ਪਾਸੇ ਡੱਬੇ ਦੇ ਐਮਸੀਲ ਲਗਾਤੀ ਆ, ਅੰਦਰਲੇ ਪਾਸੇ ਕੋਈ ਪ੍ਰੋਬਲਮ ਨਹੀਂ, ਬਾਹਰਲੀ ਸਾਈਡ 'ਤੇ ਹੀ ਲਗਾਈ ਆ। ਸੋ ਜੀ, ਇਸ ਅਚਾਰ ਨੂੰ ਇਸੇ ਤਰ੍ਹਾਂ ਹੀ ਮੈਂ ਸੁੱਕੇ ਡੱਬੇ ਦੇ ਵਿੱਚ ਮਿਕਸ ਕਰਕੇ ਨਾ ਮਸਾਲੇ ਸਾਰੇ ਤੇ ਇਹਨੂੰ ਪਾ ਦੇਣਾ। ਮਸਾਲੇ ਕੋਈ ਖਾਸ ਨਹੀਂ ਜਾਂਦੇ ਇਹਦੇ ਵਿੱਚ, ਬਿਲਕੁਲ ਨੈਚੁਰਲ ਤਰੀਕੇ ਦੇ ਨਾਲ ਇਹ ਅਚਾਰ ਬਣਾ ਕੇ ਤਿਆਰ ਕੀਤਾ ਆ ਤੇ ਖਾਣ ਨੂੰ ਉਨਾ ਹੀ ਜ਼ਿਆਦਾ ਟੇਸਟੀ ਆ। ਨੈਚੁਰਲ ਜੋ ਵੀ ਇਹਦੇ ਨੈਚੁਰਲ ਸਾਰੇ ਫਲੇਵਰ ਆ ਇਹਦੇ ਵਿੱਚ। ਤੇ ਇਸ ਤਰ੍ਹਾਂ ਮੈਂ ਸਾਰਾ ਇਹਦੇ ਜਿਹੜੇ ਜੂਸ ਸੀਗੇ ਸਾਰੇ ਮੈਂ ਇਹਦੇ ਅਚਾਰ 'ਚ ਪਾਤੇ। ਧੁੱਪੇ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਤੁਸੀਂ ਇਹਨੂੰ 2-3 ਦਿਨ ਦੇ ਬਾਅਦ ਇਸੇ ਤਰ੍ਹਾਂ ਇੰਜੋਏ ਕਰ ਸਕਦੇ ਆ। ਤੇ ਅਸੀਂ ਤਾਂ ਜੀ ਤੀਜੇ ਕੁ ਦਿਨ ਖਾਣਾ ਸ਼ੁਰੂ ਕਰ ਦਿੱਤਾ ਸੀ। ਸਾਡੇ ਤਾਂ ਅਚਾਰ ਬਹੁਤ ਜਲਦੀ ਮੁੱਕ ਜਾਂਦਾ ਤੇ ਜਲਦੀ ਜਲਦੀ ਹੀ ਅਸੀਂ ਅਚਾਰ ਪਾ ਲੈਂਦੇ ਹਾਂ। ਲਓ ਜੀ, ਅਚਾਰ ਸਾਡਾ ਬਣ ਕੇ ਹੋ ਗਿਆ ਆ ਤਿਆਰ। ਤੁਸੀਂ ਵੀ ਜ਼ਰੂਰ ਬਣਾਇਓ, ਬਹੁਤ ਹੀ ਸੌਖੇ, ਸਸਤੇ ਤੇ ਸੋਹਣੇ ਤਰੀਕੇ ਦੇ ਨਾਲ ਅਚਾਰ ਬਣ ਜਾਂਦਾ ਆ। ਅਗਰ ਥੋੜ੍ਹੇ ਮੋਟੇ ਨਿੰਬੂ ਆਉਂਦੇ, ਤੁਸੀਂ ਉਹਨਾਂ ਨੂੰ ਵੀ ਇਸ ਤਰੀਕੇ ਨਾਲ ਬਣਾ ਕੇ ਪਾ ਸਕਦੇ ਆ। ਗਲਗਲਾਂ ਵੀ ਆਉਂਦੀਆਂ, ਪਰ ਤੁਸੀਂ ਗਲਗਲ ਵੀ ਪਾ ਸਕਦੇ ਆ। ਤੇ ਇਹਦੇ ਵਿੱਚ ਇਹਨੂੰ ਬਸ ਹੁਣ ਇਹਦਾ ਢੱਕਣ ਲਗਾ ਦਿਓ, ਢੱਕਣ ਲਗਾ ਕੇ ਇਹਨੂੰ ਰੱਖ ਦਿਓ। ਜਦੋਂ ਜੀ ਚਾਹੇ ਤੁਸੀਂ ਸਿੰਪਲ ਰੋਟੀ ਨਾਲ, ਦਾਲ ਫੁਲਕਾ ਜਦੋਂ ਸਾਡੇ ਘਰ ਦੇ ਵਿੱਚ ਬਣਦਾ ਆ, ਤਾਂ ਤੁਸੀਂ ਇਹ ਅਚਾਰ ਨੂੰ ਇੰਜੋਏ ਕਰ ਸਕਦੇ ਆ। ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਆ। ਦੇਖੋ ਜੀ, ਹੌਲੀ ਹੌਲੀ ਇਹਦਾ ਜਿਹੜਾ ਹਲਦੀ ਦਾ ਇਹਨੇ ਕਲਰ ਪੂਰਾ ਦੇਣਾ ਆ। ਇਹਦੇ ਜੂਸਸ ਜਦੋਂ ਆਪਾਂ ਨਮਕ ਪਾਇਆ ਨਾ, ਇਹਨੇ ਗਲਗਲ ਦੇ ਵੀ ਜੂਸ ਜਿਹੜੇ ਆ ਵਧੀਆ ਤਰੀਕੇ ਦੇ ਨਾਲ ਉਹ ਜੂਸਸ ਬਾਹਰ ਨਿਕਲਣੇ ਆ ਤੇ ਗਲਗਲ ਦੇ ਵਿੱਚ ਪੂਰੇ ਨਮਕ ਮਿਰਚ ਦਾ ਵੀ ਫਲੇਵਰ ਪੂਰਾ ਆਉਣਾ ਆ। ਤੇ ਮੈਂ ਹੁਣ ਤੁਹਾਨੂੰ ਮਿਲਦੀ ਹਾਂ ਜੀ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਝਟਪਟ ਬਣਾਓ ਤੇ ਝਟਪਟ ਖਾਓ, ਬਿਨਾਂ ਤੇਲ ਤੋਂ ਇਹ ਅਚਾਰ ਆ, ਹੈਲਥੀ ਆ ਤੇ ਸਾਰੇ ਖੁਸ਼ ਹੋ ਕੇ ਖਾਣਗੇ। ਬਜ਼ੁਰਗਾਂ ਨੂੰ ਖਿਲਾਇਓ ਜੀ, ਸਾਰਿਆਂ ਨੂੰ ਖਿਲਾਇਓ। ਕੋਈ ਵੀ ਯਕੀਨ ਨਹੀਂ ਕਰੂਗਾ ਕਿ ਇੰਨੀ ਜਲਦੀ ਤੁਸੀਂ ਅਚਾਰ ਬਣਾ ਕੇ ਤਿਆਰ ਕਰ ਲਿਆ ਆ ਜੀ। ਤੇ ਵੱਧ ਤੋਂ ਵੱਧ ਜਿੰਨਾ ਬਣਾਉਣਾ ਚਾਹੋ ਬਣਾ ਸਕਦੇ ਆ, ਕਿਉਂਕਿ ਗਲਗਲਾਂ ਦਾ ਸੀਜ਼ਨ ਆ, ਗਰਮੀਆਂ ਦੇ ਵਿੱਚ ਗਲਗਲਾਂ ਨਹੀਂ ਮਿਲਦੀਆਂ ਤੇ ਗਰਮੀਆਂ ਨੂੰ ਤਾਂ ਵੈਸੇ ਹੀ ਇੱਦਾਂ ਦੇ ਅਚਾਰ ਖਾਣ ਨੂੰ ਬਹੁਤ ਟੇਸਟੀ ਲੱਗਦੇ ਆ। ਜਦੋਂ ਕੋਈ ਦਾਲ ਸਬਜ਼ੀ ਖਾਣ ਨੂੰ ਜੀਅ ਨਹੀਂ ਕਰਦਾ ਤਾਂ ਫਿਰ ਅਚਾਰ ਹੋਵੇ ਜਾਂ ਚਟਣੀਆਂ ਹੋਣ, ਇਹਨਾਂ ਨਾਲ ਹੀ ਆਪਾਂ ਰੋਟੀ ਹੋਵੇ, ਪਰੌਂਠੇ ਹੋਣ, ਖਾਂਦੇ ਹਾਂ ਤੇ ਇੰਜੋਏ ਕਰਦੇ ਹਾਂ। ਚਲੋ ਜੀ, ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ, ਦੁਆਵਾਂ 'ਚ ਮੈਨੂੰ ਯਾਦ ਰੱਖਣਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਤੇ ਜ਼ਰੂਰ ਕਰਦੇ ਜਾਣਾ ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।